ਤੁਸੀਂ ਕਿਹਾ ਮੈਂ ਇੱਕ ਆਮ ਘਰ ਦੀ ਹਾਂ, ਦੂਜੇ ਪਾਸੇ ਵੱਡੀਆਂ ਸਿਆਸੀ ਪਾਰਟੀਆਂ, ਸਿਆਸੀ ਧਿਰਾਂ, ਸਿਆਸੀ ਫੰਡ ਬਹੁਤ ਹੈ ਉਹਨਾਂ ਕੋਲ, ਕਿਵੇਂ ਮੁਕਾਬਲਾ ਕਰੋਗੇ?
ਇੱਦਾਂ ਹੀ ਆਪਣਾ ਸੋਸ਼ਲ ਮੀਡੀਆ ਜਾਂ ਤੁਹਾਡੇ ਰਾਹੀਂ ਤੁਸੀਂ ਮੈਨੂੰ ਅੱਗੇ
ਲੋਕਾਂ ਤੱਕ ਆਵਾਜ਼ ਪਹੁੰਚਾ ਰਹੇ ਹੋ। ਤੁਹਾਡੀ ਪਾਰਟੀ ਕਿੰਨੀ ਕੁ ਪੁਰਾਣੀ ਪਾਰਟੀ ਹੈ ਜਿਹੜਾ ਤੁਹਾਨੂੰ ਉਮੀਦਵਾਰ ਬਣਾਇਆ ਇਸ ਪਾਰਟੀ ਨੇ?
ਸਾਡੀ ਪਾਰਟੀ 5-6 ਸਾਲ ਪੁਰਾਣੀ ਹੈ।
5-6 ਸਾਲ। ਬਾਕੀ ਸਿਆਸੀ ਪਾਰਟੀਆਂ ਛੋਟੀ ਪਾਰਟੀ ਨੂੰ ਖਰੀਦ ਲੈਂਦੀਆਂ ਨੇ, ਪੈਸੇ ਉਹਨਾਂ ਨੂੰ ਆਫਰ ਕਰਦੀਆਂ ਨੇ, ਪਰ ਉਸ ਤੋਂ ਬਾਅਦ ਉਹ ਵਿਕ ਜਾਂਦੇ ਨੇ। ਕਿ
ਜਦ ਮੈਂ ਪਹਿਲਾਂ ਚੋਣ ਲੜੇ ਸੀ, ਮੈਨੂੰ ਆਫਰ ਆਂਦੀ ਸੀ, ਮੈਂ ਤਦ ਵੀ ਲੜਦੀ ਰਹੀ ਹਾਂ।
ਕਈ ਚੋਣਾਂ ਤੁਸੀਂ ਲੜੀਆਂ, ਹੁਣ ਤੱਕ ਹਾਸਲ ਕੀ ਕੀਤਾ, ਆਪਣਾ ਨੁਕਸਾਨ ਕੀ ਕਰਵਾਇਆ?
ਕਈ ਚੋਣਾਂ ਮੈਂ ਲੜੀਆਂ, ਹਾਸਲ ਇਹ ਕੀਤਾ ਕਿ ਮੈਂ
ਤੁਸੀਂ 4 ਸਾਲ ਕਾਂਗਰਸ ਰਹੇ, ਕਾਂਗਰਸ ਛੱਡਤੀ, ਹੁਣ ਕਿਤੇ ਤਾਂ ਇਸ ਤਾਂ ਨਹੀਂ ਛੱਡੋਗੇ?
ਨਹੀਂ, ਹੁਣ ਨਹੀਂ ਛੱਡਾਂਗੇ।
ਮੱਥਾ ਤਾਂ ਲਾ ਰਹੇ ਹੋ ਵੱਡੀ ਸਿਆਸੀ ਪਾਰਟੀਆਂ ਨਾਲ, ਪਰ ਉਹਨਾਂ ਕੋਲ ਬਹੁਤ ਵੱਡਾ ਪ੍ਰੋਜੈਕਟ ਨੇ, ਉਹਨਾਂ ਕੋਲ ਵੋਟਰ ਬਹੁਤ ਨੇ, ਉਹਨਾਂ ਕੋਲ ਆਪਣੇ ਵਰਕਰ ਬਹੁਤ ਨੇ, ਕਿਤੇ ਮੀਤ ਪ੍ਰਧਾਨ, ਕਿਤੇ ਬਲਾਕ ਪ੍ਰਧਾਨ ਲਗਾਏ ਹੋਏ ਨੇ, ਪਰ ਤੁਹਾਡੇ ਕੋਲ ਐਡਾ ਸਿਸਟਮ ਹੀ ਨਹੀਂ ਹੈ। ਕਿਵੇਂ ਤੁਸੀਂ ਉਹਨਾਂ ਨੂੰ ਜਿੱਤ ਪਾਓਗੇ? ਕਿਉਂਕਿ ਤੁਸੀਂ ਦਾਅਵਾ ਤਾਂ ਬਹੁਤ ਵੱਡਾ ਕਰਤਾ, ਪਰ ਗਰਾਊਂਡ ਦੇ ਵਿੱਚ ਤੁਹਾਡੇ ਕੋਲ ਇੰਨਾ ਕੁਝ ਹੈ ਨਹੀਂ।
ਮੇਰੇ ਕੋਲ ਨਹੀਂ ਹੈ, ਕੋਈ ਗੱਲ ਨਹੀਂ, ਲੋਕਾਂ ਦਾ ਪਿਆਰ ਹੈ।
ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਜੋ ਕੰਮ ਅਸੀਂ 2 ਸਾਲ ਚ ਕਰਤਾ ਨਾ, ਬਾਕੀ ਪਾਰਟੀ ਨੇ 75 ਸਾਲ ਚ ਨਹੀਂ ਕੀਤਾ। ਤੁਸੀਂ ਕਿਵੇਂ ਰੀਸ ਕਰੋਗੇ ਉਹਨਾਂ ਪਾਰਟੀਆਂ ਦੀ?
ਅਗਰ ਕੀਤਾ ਹੁੰਦਾ, ਸ਼ਾਇਦ ਲੋਕ ਉਹਨਾਂ ਦੇ ਅੱਜ ਨਾਲ ਹੁੰਦੇ, ਪਰ ਇਸ ਵਾਰ ਕੋਈ ਉਹਨਾਂ ਦੇ ਨਾਲ ਖੜ ਨਹੀਂ ਰਿਹਾ।
ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਸਿਆਸੀ ਪਾਰਟੀਆਂ ਆਪਣੀ ਆਪਣੀ ਪਾਰਟੀ ਦਾ ਪ੍ਰਚਾਰ ਕਰ ਰਹੀਆਂ ਨੇ ਤੇ ਦਾਅਵੇ ਕਰ ਰਹੀਆਂ ਨੇ ਕਿ ਇਸ ਵਾਰ ਪੰਜਾਬ ਦੇ ਲੋਕ ਉਹਨਾਂ ਦੀ ਪਾਰਟੀ ਨੂੰ ਫਤਵਾ ਦੇਣਗੇ, ਕਿਉਂਕਿ ਕਾਫੀ ਵਾਰ ਸਿਆਸੀ ਪਾਰਟੀਆਂ ਚੋਣ ਜਿੱਤ ਚੁੱਕੀਆਂ ਨੇ, ਪਰ ਲੋਕਾਂ ਦਾ ਕਿੰਨਾ ਵਿਸ਼ਵਾਸ ਬਣਿਆ, ਇਹ ਸਭ ਲੋਕ ਜਾਣਦੇ ਨੇ। ਇਸ ਵਾਰ ਲੋਕ ਬਦਲਾਅ ਚਾਹੁੰਦੇ ਨੇ, ਤਾਂ ਇਸ ਨੂੰ ਲੈ ਕੇ ਕੁਝ ਹੋਰ ਪਾਰਟੀਆਂ ਵੀ ਚੋਣ ਮੈਦਾਨ ਦੇ ਵਿੱਚ ਉਤਰੀਆਂ ਹੋਈਆਂ ਨੇ। ਤਾਂ ਇਸ ਨੂੰ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਸੀਟ ਤੋਂ ਭਾਰਤੀ ਰਾਸ਼ਟਰੀ ਦਲ ਦੇ ਜਿਹੜੇ ਉਮੀਦਵਾਰ ਨੇ ਸੁਨੈਨਾ, ਜਿਹੜੇ ਉਹਨਾਂ ਵੱਲੋਂ ਚੋਣ ਲੜੀ ਜਾ ਰਹੀ ਹੈ ਐਮਪੀ ਦੀ, ਉਹਨਾਂ ਨਾਲ ਗੱਲਬਾਤ ਕਰਾਂਗੇ, ਕੀ ਮਕਸਦ ਲੈ ਕੇ, ਕੀ ਟੀਚਾ ਲੈ ਕੇ ਜਿਹੜੇ ਉਹ ਇਹ ਚੋਣ ਲੜਨ ਜਾ ਰਹੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਉਹਨਾਂ ਦਾ। ਸਵਾਗਤ ਹੈ ਜੀ ਤੁਹਾਡਾ। ਇਹ ਚੋਣ ਜਿਹੜੀ ਤੁਸੀਂ ਲੜਨ ਜਾ ਰਹੇ ਹੋ, ਇੱਕ ਤੁਸੀਂ ਭਾਰਤੀ ਰਾਸ਼ਟਰੀ ਦਲ ਦੇ ਇੱਕ ਵੱਡੀ ਪਾਰਟੀ ਤੋਂ ਤੁਸੀਂ ਚੋਣ ਲੜਨ ਜਾ ਰਹੇ ਹੋ, ਤੁਹਾਨੂੰ ਉਮੀਦਵਾਰ ਬਣਾਇਆ ਹੈ।
ਹਾਂਜੀ।
ਤਾਂ ਪਹਿਲਾਂ ਵੀ ਤੁਸੀਂ ਕਾਫੀ ਵਾਰ ਚੋਣ ਲੜੇ ਹੋ, ਐਮਐਲਏ ਦੀ ਹੋਏ ਚਾਹੇ ਕੋਈ ਹੋਰ ਛੋਟੀਆਂ ਚੋਣਾਂ ਹੋਣ, ਤੁਸੀਂ ਹਰ ਚੋਣ ਦੇ ਵਿੱਚ ਹਿੱਸਾ ਲੈਂਦੇ ਹੋ। ਪਹਿਲਾਂ ਆਜ਼ਾਦ ਤੌਰ ਤੇ ਲੜਦੇ ਸੀ, ਪਰ ਹੁਣ ਕਿਸੇ ਪਾਰਟੀ ਵੱਲ ਤੋਂ ਲੜ ਰਹੇ ਹੋ।
ਹਾਂਜੀ।
ਤਾਂ ਮੇਨ ਮਕਸਦ ਕੀ ਹੈ ਕਿ ਤੁਸੀਂ ਪੰਜਾਬ ਨੂੰ ਇਸ ਸੀਟ ਦੇ ਨੂੰ ਲੈ ਕੇ ਕੀ ਸੋਚ ਸਮਝ ਕੇ ਜਿਹੜੀ ਇਹ ਚੋਣ ਲੜਨ ਜਾ ਰਹੇ ਹੋ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਸੁਨੈਨਾ ਮਹਿਰਾ, ਅਨੰਦਪੁਰ ਸਾਹਿਬ ਹਲਕੇ ਤੋਂ ਐਮਪੀ ਦੀ ਚੋਣ ਲੜ ਰਹੀ ਹਾਂ, ਭਾਰਤੀ ਰਾਸ਼ਟਰੀ ਦਲ ਪਾਰਟੀ ਤੋਂ।
ਹਾਂਜੀ।
ਮੇਰਾ ਚੋਣ ਲੜਨ ਦਾ ਮਕਸਦ ਇਹ ਹੈ ਕਿ ਮੈਂ ਲੋਕਾਂ ਦੇ ਜਿਹੜੇ ਮੁੱਦੇ ਹੈ, ਜਿਵੇਂ ਐਮਪੀ ਐਮਐਲਏ ਪੁਰਾਣੇ ਰਹਿ ਚੁੱਕੇ ਹੈ, ਉਹਨਾਂ ਨੇ ਹਜੇ ਤੱਕ ਪਾਰਲੀਮੈਂਟ 'ਚ ਉਹਨਾਂ ਦੇ ਮੁੱਦੇ ਨਹੀਂ ਚੁੱਕੇ।
ਹਾਂਜੀ।
ਤੇ ਮੈਂ ਚਾਹੁੰਦੀ ਹਾਂ ਕਿ ਲੋਕ ਮੈਨੂੰ ਜਿਤਾਉਣ ਤੇ ਮੈਨੂੰ ਪਾਰਲੀਮੈਂਟ ਤੱਕ ਲੈ ਕੇ ਜਾਣ, ਤਾਂ ਕਿ ਉਹਨਾਂ ਦੇ ਜਿਹੜੇ ਮੁੱਦੇ ਆ ਮੈਂ ਉੱਥੇ ਤੱਕ ਪਹੁੰਚਾਵਾਂ, ਤਾਂ ਕਿ ਉਹ ਪੂਰੇ ਹੋ ਸਕਣ।
ਸਭ ਤੋਂ ਪਹਿਲਾਂ ਜਿੱਤਣ ਤੋਂ ਬਾਅਦ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕੀ ਮਕਸਦ ਹੈ ਤੁਹਾਡਾ ਕਰਨ ਦਾ ਕਿ ਮੈਂ ਇਹ ਚੀਜ਼ ਬਦਲਾਂਗੀ, ਮੈਨੂੰ ਇਹ ਚੀਜ਼ ਦੀ ਘਾਟ ਲੱਗੀ ਹੈ, ਬਾਕੀ ਸਿਆਸੀ ਪਾਰਟੀਆਂ ਹੁਣ ਤੱਕ ਨਹੀਂ ਕਰ ਸਕੀਆਂ ਜੋ ਮੈਂ ਕਰ ਚਾਹੁੰਦੀ ਹਾਂ?
ਹਾਂਜੀ, ਸਭ ਤੋਂ ਪਹਿਲਾਂ ਮੈਂ ਇਹ ਕਰਾਂਗੀ ਕਿ ਬੇਰੋਜ਼ਗਾਰੀ ਔਰ ਨਸ਼ੇ ਨੂੰ ਲੈ ਕੇ ਹੀ ਦੇਖ ਲਓ, ਜਿਵੇਂ ਨੌਜਵਾਨ ਮੁੰਡੇ ਹੈ ਵੀ ਬੇਰੋਜ਼ਗਾਰ ਹੈ, ਤਾਂ ਉਹ ਨਸ਼ੇ ਵੱਲ ਤਾਂ ਜਾਂਦੇ ਆ ਕਿ ਉਹਨਾਂ ਕੋਲ ਕੰਮ ਨਹੀਂ ਹੈ। ਕਿ ਸਭ ਤੋਂ ਪਹਿਲਾਂ ਇਹਨੂੰ ਸੁਧਾਰਾਂਗੇ ਤਾਂ ਆਪਣਾ ਪੰਜਾਬ ਅੱਗੇ ਵਧੇਗਾ।
ਤਾਂ ਅਨੰਦਪੁਰ ਸਾਹਿਬ ਦਾ ਬਹੁਤ ਵੱਡਾ ਹਲਕਾ ਹੈ, ਬਹੁਤ ਪਿੰਡ ਨੇ ਇਸ ਦੇ ਵਿੱਚ, 1600 1500 ਦੇ ਕਰੀਬ ਜਿਹੜੇ ਪਿੰਡ ਨੇ, ਤਾਂ ਪੂਰੇ ਪਿੰਡਾਂ ਦੇ ਵਿੱਚ ਤੁਹਾਡਾ ਪ੍ਰਚਾਰ ਹੋ ਰਿਹਾ ਹੈ। ਕਿਸ ਤਰੀਕੇ ਤੁਸੀਂ ਰਣਨੀਤੀ ਕੀ ਚੱਲ ਲੈ ਰਹੇ ਹੋ?
ਮੇਰੀ ਰਣਨੀਤੀ ਹੈ ਕਿ ਮੈਂ ਆਪਣਾ, ਮਤਲਬ ਮੈਂ ਸਿੰਪਲ ਫੈਮਿਲੀ ਤੋਂ ਹਾਂ ਜਿੱਦਾਂ ਵੀ ਮੈਂ ਆਪਣਾ ਪ੍ਰਚਾਰ ਜਿਵੇਂ ਕਿ ਸੋਸ਼ਲ ਮੀਡੀਆ ਦੇ ਰਾਹੀਂ ਔਰ ਲੋਕ ਜਿੰਨੇ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਜਾ ਸਕਦੀ ਹਾਂ, ਮੈਂ ਜਾ ਕੇ ਆਪਣਾ ਪ੍ਰਚਾਰ ਕਰਾਂਗੀ। ਮੈਂ ਰੈਲੀ ਜਾਂ ਰੋਡ ਸ਼ੋਅ ਹਜੇ ਤੱਕ ਨਹੀਂ ਕੀਤੇ ਤੇ ਅੱਗੇ ਵੀ ਸ਼ਾਇਦ ਨਾ ਕਰਾਂ।
ਉਹ ਕਾਰਨ ਕੀ ਹੈ, ਕਿਉਂ ਨਹੀਂ ਕਰਨਾ ਚਾਹੁੰਦੇ ਤੁਸੀਂ ਰੋਡ ਸ਼ੋਅ? ਕਿਉਂਕਿ ਬਾਕੀ ਪਾਰਟੀ ਤਾਂ ਕਰ ਰਹੀਆਂ ਨੇ।
ਕਾਰਨ ਇਹ ਹੈ ਕਿ ਜਿਵੇਂ ਆਪਾਂ ਰੈਲੀਆਂ ਕੱਢਦੇ ਹਾਂ ਤਾਂ ਜਿਹੜੇ ਦਿਹਾੜੀਦਾਰ ਬੰਦੇ ਆ, ਜਿਨ੍ਹਾਂ ਦੀ ਦਿਹਾੜੀ ਹੈ, ਵੀ ਉਹਨਾਂ ਦੀ ਦਿਹਾੜੀ ਟੁੱਟਦੀ ਹੈ। ਮਹਿੰਗਾਈ ਇੰਨੀ ਹੈ, ਜਿਵੇਂ ਸਿਲੰਡਰ ਹੀ ਲੈ ਲਓ, 400 ਦਾ 1100 ਦਾ ਹੋ ਗਿਆ। ਇਸ ਲਈ ਆਪਾਂ ਗਰੀਬਾਂ ਦੀ, ਮਜ਼ਦੂਰਾਂ ਦੀ ਦਿਹਾੜੀ ਨਹੀਂ ਤੋੜਨਾ ਚਾਹੁੰਦੇ।
ਤੁਸੀਂ ਕਿਹਾ ਮੈਂ ਇੱਕ ਆਮ ਘਰ ਦੀ ਹਾਂ, ਦੂਜੇ ਪਾਸੇ ਵੱਡੀਆਂ ਸਿਆਸੀ ਪਾਰਟੀਆਂ, ਸਿਆਸੀ ਧਿਰਾਂ, ਸਿਆਸੀ ਫੰਡ ਬਹੁਤ ਹੈ ਉਹਨਾਂ ਕੋਲ, ਕਿਵੇਂ ਮੁਕਾਬਲਾ ਕਰੋਗੇ ਉਹਨਾਂ ਦਾ?
ਦੇਖੋ, ਇਹ ਤਾਂ ਹੁਣ ਅਸੀਂ ਇਦਾਂ ਹੀ ਆਪਣਾ ਸੋਸ਼ਲ ਮੀਡੀਆ ਜਾਂ ਤੁਹਾਡੇ ਰਾਹੀਂ ਤੁਸੀਂ ਮੈਨੂੰ ਅੱਗੇ ਪਹੁੰਚਾਓਗੇ।
ਲੋਕਾਂ ਤੱਕ ਆਵਾਜ਼ ਪਹੁੰਚਾ ਰਹੇ ਹੋ।
ਹਾਂਜੀ, ਇਦਾਂ ਹੀ ਮੈਂ ਆਪਣਾ ਪ੍ਰਚਾਰ ਕਰਾਂਗੀ।
ਕੀ ਲੱਗਿਆ ਤੁਹਾਨੂੰ ਕਿ ਪਿੰਡਾਂ ਦੇ ਵਿੱਚ, ਕੰਢੀ ਏਰੀਏ ਦੇ ਪਿੰਡਾਂ ਦੇ ਵਿੱਚ ਕਿਹੜੇ ਮਸਲੇ ਨੇ ਜਿਹੜੇ ਬਾਕੀ ਉਮੀਦਵਾਰ ਜਾਂ ਫਿਰ ਨਹੀਂ ਚੁੱਕ ਰਹੇ ਜਾਂ ਫਿਰ ਉਹਨਾਂ ਨੇ ਐਮਪੀ ਬਣ ਕੇ ਨਹੀਂ ਕੰਮ ਕੀਤਾ? ਤੁਸੀਂ ਤਾਂ ਕੰਢੀ ਏਰੀਏ ਦੇ ਪਿੰਡਾਂ ਵਿੱਚ ਕਾਫੀ ਘੁੰਮੇ ਹੋ, ਕਾਫੀ ਪ੍ਰਚਾਰ ਵੀ ਕਰ ਰਹੇ ਹੋ, ਉੱਥੇ ਕੀ ਲੱਗਿਆ ਤੁਹਾਨੂੰ?
ਉੱਥੇ ਜਿਵੇਂ ਕਿ ਪਾਣੀਆਂ ਦੇ ਦੇਖ ਲਓ, ਕਿਸਾਨਾਂ ਦੇ ਹੋ ਗਏ ਤੇ ਔਰਤਾਂ ਦੀ ਸੁਰੱਖਿਆ, ਜਿਵੇਂ ਕਿ
ਯਕੀਨੀ ਬਣਾਓਗੇ ਤੁਸੀਂ ਜਿੱਤਣ ਤੋਂ ਬਾਅਦ ਔਰਤਾਂ ਦੀ ਸੁਰੱਖਿਆ ਗੱਲ ਕਰ ਰਹੇ ਹਾਂ।
ਹਾਂਜੀ।
ਕਿਆ ਲੱਗਦਾ ਕਿ ਕਿਹੜੀ ਕਿਹੜੀ ਤੁਹਾਨੂੰ ਲੱਗਦਾ ਕਿ ਪੁਲਿਸ ਪ੍ਰਸ਼ਾਸਨ ਦੀ ਘਾਟ ਹੈ, ਕਿਸ ਤਰੀਕੇ ਦੀ ਸਰਕਾਰ ਨੂੰ ਕਰਨਾ ਚਾਹੀਦਾ ਹੈ, ਤੁਸੀਂ ਕੀ ਕਰੋਗੇ?
ਪੁਲਿਸ ਪ੍ਰਸ਼ਾਸਨ ਦੀ ਘਾਟ ਇਸ ਤਰ੍ਹਾਂ ਹੈ ਕਿ ਪੁਲਿਸ ਤਾਂ ਦੇਖੋ, ਅਸੀਂ ਲੈ ਕੇ ਵੀ ਜਾਂਦੇ ਹਾਂ ਕੋਈ ਕੰਪਲੇਂਟ ਜਾਂ ਕੁਝ ਕਹਿੰਦੇ ਵੀ, ਮਤਲਬ ਉਹ ਕਰ ਨਹੀਂ ਪਾਉਂਦੇ ਹੈਗੇ, ਕਿਉਂਕਿ ਉਹਨਾਂ ਤੇ ਪੋਲੀਟੀਕਲ ਪਾਵਰ ਦਾ ਪ੍ਰੈਸ਼ਰ ਪੈਂਦਾ ਹੈ। ਉਹ ਨਹੀਂ ਕਰਦੇ ਇਹ ਕੰਮ, ਮੈਂ ਦੇਖਿਆ।
ਰੋਪੜ ਸਾਈਡ, ਕੁਰਾਲੀ ਸਾਈਡ ਤੁਹਾਡੀ ਟੀਮ ਕਿਸ ਤਰ੍ਹਾਂ ਵਰਕ ਕਰ ਰਹੀ ਹੈ? ਅੱਗੇ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਹੁੰਗਾਰਾ ਲੋਕਾਂ ਦਾ ਮਿਲ ਰਿਹਾ ਹੈ?
ਹਾਂਜੀ, ਮੈਨੂੰ ਪੋਜ਼ਿਟਿਵ ਵੀ ਮਿਲ ਰਿਹਾ ਵੀ ਲੋਕ ਹਾਂਜੀ, ਬਦਲਾਅ ਚਾਹੁੰਦੇ ਨੇ।
ਬਦਲਾਅ ਚਾਹੁੰਦੇ ਨੇ ਲੋਕ?
ਉਹ ਕਿਸੇ ਪਾਰਟੀ ਨੂੰ ਪਿੰਡਾਂ 'ਚ ਨਹੀਂ ਜਾਣ ਦੇ ਰਹੇ। ਮੈਂ ਗਈ ਸੀ ਇੱਕ ਦੋ ਪਿੰਡ ਤੇ ਉਹ ਕਿਸੇ ਪਾਰਟੀ ਨੂੰ ਵੀ ਪਸੰਦ ਨਹੀਂ ਕਰ ਰਹੇ, ਉਹ ਬਦਲਾਅ ਚਾਹੁੰਦੇ ਆ ਵੀ ਅਸੀਂ ਨਵੇਂ ਬੰਦੇ ਨੂੰ।
ਨਵੀਂ ਪਾਰਟੀ ਲਈ।
ਹਾਂਜੀ।
ਤੁਹਾਡੀ ਪਾਰਟੀ ਕਿੰਨੀ ਕੁ ਪੁਰਾਣੀ ਪਾਰਟੀ ਹੈ ਜਿਹੜਾ ਤੁਹਾਨੂੰ ਉਮੀਦਵਾਰ ਬਣਾਇਆ ਇਸ ਪਾਰਟੀ ਨੇ?
ਸਾਡੀ ਪਾਰਟੀ 5-6 ਸਾਲ ਪੁਰਾਣੀ ਹੈ।
5-6 ਸਾਲ ਪੁਰਾਣੀ ਹੈ। ਪੂਰੀਆਂ 13 ਸੀਟਾਂ ਦੀ ਚੋਣ ਲੜੀ ਜਾ ਰਹੀ ਹੈ ਜਾਂ ਇਕੱਲੀ ਅਨੰਦਪੁਰ ਸਾਹਿਬ ਤੋਂ?
ਨਹੀਂ, ਚਾਰ ਪੰਜ, ਪੰਜ ਸੀਟਾਂ।
ਪੰਜ ਸੀਟਾਂ ਲੜੀ ਜਾ ਰਹੀ ਹੈ। ਚੰਡੀਗੜ੍ਹ 'ਚ ਲੜੀ ਜਾ ਰਹੀ ਕਿ ਨਹੀਂ?
ਨਹੀਂ, ਚੰਡੀਗੜ੍ਹ 'ਚ ਨਹੀਂ ਹੈ।
ਪੰਜਾਬ ਦੀਆਂ ਹੋਰ ਸੀਟਾਂ ਤੇ?
'ਚ, ਹਾਂਜੀ।
ਪੰਜਾਬ ਦੀ ਹੋਰ ਸੀਟਾਂ ਤੇ ਹੈ। ਤਾਂ ਜਿਸ ਤਰੀਕੇ ਨਾਲ ਹੋਰ ਐਮਪੀ ਨੇ, ਉਹ ਵਾਅਦੇ ਕਰ ਰਹੇ ਨੇ ਕਿ ਅਸੀਂ ਹਰ ਮੁੱਦਾ ਚੁੱਕਾਂਗੇ ਪੰਜਾਬ ਦਾ, ਆਪਣੇ ਹਲਕੇ ਦਾ, ਭਾਵੇਂ ਪੁਲਾਂ ਦਾ ਗੱਲ ਕਰੀਏ ਜਾਂ ਫਿਰ ਗੁਰੂਆਂ ਦੀ ਧਰਤੀ ਨੂੰ ਲੈ ਕੇ ਇਸ ਜਗ੍ਹਾ ਦੇ ਉੱਤੇ ਟੂਰਿਜ਼ਮ ਬਣਾਵਾਂਗੇ, ਟੂਰਿਜ਼ਮ ਲੋਕ ਇਸ ਜਗ੍ਹਾ ਉੱਤੇ ਆਉਣਗੇ। ਤੁਹਾਡਾ ਮਕਸਦ ਹੈ ਇਸ ਤਰੀਕੇ ਦਾ?
ਮੇਰਾ ਮਕਸਦ ਹੈ, ਪਰ ਪਹਿਲੇ ਮੈਂ ਜਿਹੜੇ ਪੁਰਾਣੇ ਮੁੱਦੇ ਹੀ ਨਹੀਂ ਉਹਨਾਂ ਦੇ ਪੂਰੇ ਹੋਏ, ਪਹਿਲਾਂ ਮੈਂ ਉਹ ਕਰਾਂਗੀ, ਫਿਰ ਮੈਂ ਅੱਗੇ ਵਰਕ ਕਰਾਂਗੀ।
ਇਲਾਕਿਆਂ ਦਾ ਜਿਹੜਾ ਸਾਥ ਹੈ, ਫੰਡ, ਹੋਰ ਚੀਜ਼ਾਂ ਬਹੁਤ ਲੋੜ ਪੈਂਦੀਆਂ ਨੇ, ਕਿਵੇਂ ਕਰ ਰਹੇ ਹੋ ਤੁਸੀਂ, ਅਰੇਂਜ ਕਿਵੇਂ ਕਰ ਰਹੇ ਹੋ?
ਇਹ ਮਤਲਬ ਕਿ ਮੈਂ ਪਹਿਲਾਂ ਵੀ ਦੱਸਿਆ ਵੀ ਮੈਂ ਸਿੰਪਲ ਫੈਮਿਲੀ ਤੋਂ ਹਾਂ, ਵੀ ਜਿੰਨਾ ਵੀ ਮੇਰੇ ਕੋਲ ਹੈਗਾ ਮੈਂ ਆਪਣਾ ਉਸ ਬਜਟ ਦੇ ਹਿਸਾਬ ਨਾਲ।
ਆਪਣੇ ਕੋਲੋਂ ਕਰ ਰਹੇ ਹੋ? ਆਪਣੇ ਕੋਲੋਂ ਕਰ
ਹਾਂਜੀ, ਆਪਣੇ ਬਜਟ, ਜਿੰਨਾ ਮੇਰਾ ਬਜਟ ਹੈ, ਮਤਲਬ ਮੈਂ ਸੋਚਿਆ ਮੈਂ ਉਨਾ ਕੁ ਕਰਕੇ ਆਪਣਾ ਅੱਗੇ ਵਧਾਂਗੀ।
ਪਰ ਕਈ ਲੋਕ ਇਹ ਵੀ ਕਹਿੰਦੇ ਨੇ ਕਿ ਬਾਕੀ ਸਿਆਸੀ ਪਾਰਟੀਆਂ ਛੋਟੀ ਪਾਰਟੀ ਨੂੰ ਖਰੀਦ ਲੈਂਦੀਆਂ ਨੇ, ਪੈਸੇ ਉਹਨਾਂ ਨੂੰ ਆਫਰ ਕਰਦੀਆਂ ਨੇ, ਪਰ ਉਸ ਤੋਂ ਬਾਅਦ ਉਹ ਵਿਕ ਜਾਂਦੇ ਨੇ, ਕਿ ਲੋਕਾਂ ਨੂੰ, ਸੁਨੈਨਾ ਸਮਰਥਕਾਂ ਨੂੰ ਇਹ ਖਰੀਦ ਲੈਂਦੇ ਨੇ। ਐਦਾਂ ਤਾਂ ਨਹੀਂ ਹੋਏਗਾ ਕਿ ਸੁਨੈਨਾ ਕੱਲ੍ਹ ਨੂੰ ਕਿਸੇ ਹੋਰ ਪਾਰਟੀ ਨੂੰ ਸਮਰਥਨ ਦੇ ਦੇ ਕਿਤੇ?
ਨਹੀਂ, ਏਦਾਂ ਨਹੀਂ ਹੋਏਗਾ, ਕਿਉਂਕਿ ਮੈਨੂੰ ਪਹਿਲਾਂ, ਜਦ ਮੈਂ ਪਹਿਲਾਂ ਚੋਣ ਲੜੀ ਸੀ, ਮੈਨੂੰ ਆਫਰ ਆਂਦੀ ਸੀ, ਮੈਂ ਤਦ ਵੀ ਲੜਦੀ ਰਹੀ ਹਾਂ। ਮੈਂ ਸੰਗਰੂਰ ਵੀ ਲੜਿਆ ਸੀ ਨਾ, ਤੇ ਉੱਥੇ ਵੀ ਮੈਨੂੰ ਆਫਰ ਆਈ ਸੀ ਕਿ ਸਮਰਥਨ ਦੇ ਦਿਓ, ਮੈਂ ਨਹੀਂ।
ਚਾਹੇ ਹਾਰ ਹੋਵੇ, ਜਿੱਤ ਹੋਵੇ।
ਜਿੱਤ ਹੋਵੇ, ਮੈਂ ਨਹੀਂ ਦੇਣਾ, ਸਮਰਥਨ ਨਹੀਂ ਦੇਣਾ।
ਮਤਲਬ ਕਿ ਜਜ਼ਬਾ ਹੈ ਤੁਹਾਡਾ ਕਿ ਸਿਆਸੀ ਪਾਰਟੀ ਨਾਲ ਮੱਥਾ ਲਾਉਣਾ ਤੁਸੀਂ।
ਹਾਂਜੀ।
ਕਿ ਜਿੱਤ ਚਾਹੇ ਹਾਰ ਹੋਵੇ।
ਚਾਹੇ ਜਿੱਤ ਹੋਏ ਚਾਹੇ ਹਾਰ ਹੋਏ।
ਇਹ ਅੱਗੇ ਵੀ ਜਾਰੀ ਰਹੇਗਾ ਜਾਂ ਫਿਰ ਹੁਣ ਐਮਪੀ ਚੋਣ ਤੱਕ ਹੀ?
ਨਹੀਂ ਨਹੀਂ, ਅੱਗੇ ਵੀ ਜਾਰੀ ਰਹੇਗੀ।
ਭਾਵੇਂ ਜਿੱਤੀਏ ਭਾਵੇਂ ਹਾਰੀਏ।
ਚਾਹੇ ਭਾਵੇਂ।
ਪਰ ਪਾਰਟੀਆਂ ਤੁਸੀਂ ਬਹੁਤ ਬਦਲੀਆਂ, ਕਦੇ ਕਾਂਗਰਸ, ਕਦੇ ਹੋਰ ਪਾਰਟੀ, ਕਦੇ ਆਜ਼ਾਦ। ਪਾਰਟੀਆਂ ਬਦਲਣ ਦਾ ਕੀ ਕਾਰਨ ਹੈ?
ਪਾਰਟੀ ਬਦਲਣ ਦਾ ਕਾਰਨ ਇਹ ਹੈ ਕਿ ਕਾਂਗਰਸ ਮੈਂ 4 ਸਾਲ ਲਾਏ ਸੀ ਤੇ ਉੱਥੇ ਮੈਂ ਦੇਖਿਆ ਕਿ ਜਿਵੇਂ ਉਹਨਾਂ ਦੇ ਜਿਹੜੇ ਲੀਡਰ ਹੈ, ਕਦੀ ਆਪ ਚ, ਕਦੀ ਕਿਸੇ ਹੋਰ ਪਾਰਟੀ ਚ, ਮਤਲਬ ਆਂਦੇ ਜਾਂਦੇ ਰਹਿੰਦੇ ਆ, ਉਹ ਸਿਰਫ ਟਿਕਟ ਲਈ ਕਿ ਮੈਨੂੰ ਟਿਕਟ ਮਿਲ ਜੇ। ਹੁਣ ਵੀ ਆਏ ਹੈ, ਚੇਂਜ ਕੀਤੀ ਆ ਪਾਰਟੀ, ਕਿ ਟਿਕਟ ਲਈ ਲੋਕਾਂ ਦੇ ਮੁੱਦੇ ਨਹੀਂ ਚੱਕਦੇ, ਉਹ ਸਿਰਫ ਆਪਣੇ ਟਿਕਟ ਲਈ ਸੋਚਦੇ ਆ ਕਿ ਮੈਨੂੰ ਟਿਕਟ ਮਿਲ ਜੇ।
ਕਈ ਚੋਣਾਂ ਤੁਸੀਂ ਲੜੀਆਂ, ਹੁਣ ਤੱਕ ਹਾਸਲ ਕੀ ਕੀਤਾ, ਆਪਣਾ ਨੁਕਸਾਨ ਕੀ ਕਰਵਾਇਆ?
ਕਈ ਚੋਣਾਂ ਮੈਂ ਲੜੀਆਂ, ਹਾਸਲ ਇਹ ਕੀਤਾ ਕਿ ਮੈਂ ਜਿਨ੍ਹਾਂ ਨੂੰ ਮੇਰਾ ਪਤਾ ਕਿ ਮੈਂ ਚੋਣਾਂ ਲੜਦੀ ਹਾਂ ਲੋਕਾਂ ਨੂੰ, ਉਹਨਾਂ ਦੇ ਮੈਂ ਜਿਹੜੇ ਮੁੱਦੇ ਸੀ ਜਾਂ ਜਿਹੜੇ ਉਹ ਦੁਖੀ ਹੈ, ਉਹਨਾਂ ਬਾਰੇ ਮੈਨੂੰ ਪਤਾ ਲੱਗਿਆ। ਇਹ ਮੈਨੂੰ ਥੋੜਾ ਜਿਹਾ ਨੌਲੇਜ ਹੋਈ ਹੈ।
ਲੋਕਾਂ ਦਾ ਸਾਥ ਮਿਲਿਆ ਉਸ ਚੋਣਾਂ ਦੇ ਵਿੱਚ?
ਹਾਂਜੀ, ਸਾਥ ਮਿਲ ਰਿਹਾ ਮੈਨੂੰ।
ਤੁਹਾਡੇ ਪੈਸੇ ਦਾ ਕਿੰਨਾ ਨੁਕਸਾਨ ਹੋਇਆ ਹੈ? ਕਿਉਂਕਿ ਕਾਫੀ ਲੋੜ, ਜੇ ਗੱਡੀਆਂ ਦੇ ਤੇਲ ਦੀ ਗੱਲ ਕਰੀਏ, ਪ੍ਰਚਾਰ ਦੀ ਗੱਲ ਕਰੀਏ, ਪਿੰਡਾਂ ਦੇ ਵਿੱਚ ਜਾਣਾ ਹੈ, ਖਾਣ ਪੀਣ ਦੀ ਵੀ ਹੁੰਦੀ ਹੈ, ਜਿਹੜੇ ਵਰਕਰ ਨਾਲ ਘੁੰਮ ਰਹੇ ਨੇ ਉਹਨਾਂ ਨੂੰ ਵੀ ਹੁੰਦਾ ਹੈ। ਉਹਨਾਂ ਲਈ ਕਿੰਨਾ ਕੁ ਤੁਹਾਨੂੰ ਅਰੇਂਜ ਕਰਨਾ ਪਿਆ, ਕਿੰਨਾ ਕੁ ਨੁਕਸਾਨ ਝੱਲਣਾ ਪਿਆ ਹੁਣ ਤੱਕ? ਭਾਵੇਂ ਤੁਸੀਂ ਹਾਰੇ ਹੋ, ਪਰ ਕਿਤੇ ਨਾ ਕਿਤੇ ਕਿਵੇਂ ਅਰੇਂਜ ਕਰਦੇ ਰਹੇ?
ਇਹ ਆਪਣੇ ਫੰਡ ਚੋਂ ਹੀ।
ਆਪਣੇ ਕੋਲੋਂ ਹੀ?
ਹਾਂਜੀ।
ਇਹ ਤੁਹਾਡਾ ਡ੍ਰੀਮ ਬਣਾ ਹੋਇਆ ਕਿ ਮੈਂ ਚੋਣ ਲੜਨੀ ਓ ਲੜਨੀ ਹੈ।
ਹਾਂਜੀ, ਮੈਂ ਚੋਣ ਲੜ ਕੇ ਵੀ ਆਪਣੇ ਹਲਕੇ ਨੂੰ ਸਾਫ਼ ਸੁਥਰਾ ਬਣਾਵਾਂ।
ਇਹ ਮਕਸਦ ਹੈ ਤੁਹਾਡਾ?
ਹਾਂਜੀ।
ਅੱਗੇ ਤੁਹਾਨੂੰ ਲੱਗਦਾ ਕਿ ਕਿਸੇ ਵੱਡੀ ਪਾਰਟੀ ਤੋਂ ਵੀ ਤੁਹਾਨੂੰ ਟਿਕਟ ਮਿਲ ਸਕਦੀ ਹੈ? ਇਸ ਤਰੀਕੇ ਨਾਲ ਤੁਹਾਨੂੰ 5-6 ਸਾਲ ਪੁਰਾਣੀ ਇੱਕ ਪਾਰਟੀ ਤੋਂ ਟਿਕਟ ਮਿਲ ਗਈ ਹੈ, ਬਹੁਤ ਵੱਡੀ ਪ੍ਰਾਪਤੀ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਆਜ਼ਾਦ ਤੌਰ ਤੇ ਸ਼ੁਰੂ ਕੀਤਾ ਸੀ, ਅੱਜ ਇੱਕ ਪਾਰਟੀ ਤੌਰ ਤੇ ਚੋਣ ਲੜ ਰਹੇ ਹੋ।
ਹਾਂਜੀ।
ਲੱਗਦੀ ਉਮੀਦ?
ਨਹੀਂ, ਮੈਂ ਦੇਖੋ ਉਮੀਦ ਨਹੀਂ ਰੱਖਦੀ। ਮੈਨੂੰ ਤਾਂ ਆਪਣੀ ਪਾਰਟੀ ਤੇ ਭਰੋਸਾ, ਉਹਨਾਂ ਨੇ ਮੈਨੂੰ ਆ ਕੇ ਟਿਕਟ ਦਿੱਤੀ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ।
ਜਿਵੇਂ ਤੁਸੀਂ 4 ਸਾਲ ਕਾਂਗਰਸ ਰਹੇ, ਕਾਂਗਰਸ ਛੱਡਤੀ, ਹੁਣ ਕਿਤੇ ਤੇ ਇਸ ਤੋਂ ਨਹੀਂ ਛੱਡੋਗੇ?
ਨਹੀਂ, ਹੁਣ ਨਹੀਂ ਛੱਡਾਂਗੇ, ਕਿਉਂਕਿ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਤਾਂ ਮੈਂ ਇਸ ਪਾਰਟੀ ਨੂੰ ਅੱਗੇ ਲੈ ਕੇ ਜਾਊਂਗੀ।
ਪਾਰਟੀ ਫੰਡ ਮਿਲ ਰਿਹਾ ਹੈ ਸੁਨੈਨਾ ਨੂੰ?
ਨਹੀਂ, ਹਜੇ ਪਾਰਟੀ ਫੰਡ ਕੋਈ ਨਹੀਂ ਹੈ, ਮੈਂ ਆਪਣਾ ਹੀ।
ਆਪਣੇ ਕੋਲੋਂ ਹੀ ਕਰ ਰਹੇ ਹੋ।
ਹਾਂਜੀ।
ਤਾਂ ਤੁਸੀਂ ਮੱਥਾ ਤਾਂ ਲਾ ਰਹੇ ਹੋ ਵੱਡੀ ਸਿਆਸੀ ਪਾਰਟੀਆਂ ਨਾਲ, ਪਰ ਉਹਨਾਂ ਕੋਲ ਬਹੁਤ ਵੱਡਾ ਪ੍ਰੋਜੈਕਟ ਨੇ, ਉਹਨਾਂ ਕੋਲ ਵੋਟਰ ਬਹੁਤ ਨੇ, ਉਹਨਾਂ ਕੋਲ ਆਪਣੇ ਵਰਕਰ ਬਹੁਤ ਨੇ, ਕਿਤੇ ਮੀਤ ਪ੍ਰਧਾਨ, ਕਿਤੇ ਬਲਾਕ ਪ੍ਰਧਾਨ ਲਗਾਏ ਹੋਏ ਨੇ, ਪਰ ਤੁਹਾਡੇ ਕੋਲ ਐਡਾ ਸਿਸਟਮ ਹੀ ਨਹੀਂ ਹੈ। ਕਿਵੇਂ ਤੁਸੀਂ ਉਹਨਾਂ ਨੂੰ ਜਿੱਤ ਪਾਓਗੇ? ਕਿਉਂਕਿ ਤੁਸੀਂ ਦਾਅਵਾ ਤਾਂ ਬਹੁਤ ਵੱਡਾ ਕਰਤਾ, ਪਰ ਗਰਾਊਂਡ ਦੇ ਵਿੱਚ ਤੁਹਾਡੇ ਕੋਲ ਇੰਨਾ ਕੁਝ ਹੈ ਨਹੀਂ ਅਜੇ।
ਮੇਰੇ ਕੋਲ ਨਹੀਂ ਹੈ, ਕੋਈ ਗੱਲ ਨਹੀਂ, ਲੋਕਾਂ ਦਾ ਪਿਆਰ ਹੈ। ਤੇ ਜਿਵੇਂ ਕਿ ਹੋਰ ਪਾਰਟੀਆਂ ਨੂੰ ਤਾਂ ਉਹ ਆਉਣ ਨਹੀਂ ਦਿੰਦੇ, ਕਿਉਂਕਿ ਮੈਨੂੰ ਪਤਾ ਲੱਗ ਰਿਹਾ ਕਿ ਹੋਰ ਪਾਰਟੀਆਂ ਨੇ ਪਹਿਲਾਂ ਬਹੁਤ ਵਾਅਦੇ ਕੀਤੇ ਆ, ਜਿਹੜੇ ਉਹਨਾਂ ਦੇ ਮੁੱਦੇ ਸੀ, ਚੱਕੇ ਸੀ, ਨਹੀਂ ਪੂਰੇ ਕੀਤੇ। ਜਿਵੇਂ ਕਿ ਉਰੇ ਦੇਖ ਲਓ, ਕਾਂਗਰਸ ਦੇ ਐਮਪੀ ਸੀਗੇ, ਉਹਨਾਂ ਨੇ ਜਿਹੜੇ ਮੁੱਦੇ ਸੀ, ਕਿਆ ਵਾਅਦੇ ਕੀਤੇ ਸੀ, ਨਹੀਂ ਪੂਰੇ ਕੀਤੇ।
ਤੁਸੀਂ ਰੋਡ ਸ਼ੋਅ ਦੀ ਗੱਲ ਕੀਤੀ ਸੀ ਕਿ ਰੋਡ ਸ਼ੋਅ ਮੈਂ ਨਹੀਂ ਕੱਢਿਆ ਹੁਣ ਤੱਕ, ਜਾਂ ਫਿਰ ਕੱਢਣ ਦਾ ਕੋਈ ਮਕਸਦ ਵੀ ਨਹੀਂ ਹੈ ਮੇਰਾ, ਕਿ ਮੈਂ ਬਾਕੀ ਜਿਹੜੇ ਦਿਹਾੜੀਦਾਰ ਬੰਦੇ ਹੁੰਦੇ ਉਹਨਾਂ ਨੂੰ ਨਹੀਂ ਤੰਗ ਪਰੇਸ਼ਾਨ ਕਰਨਾ ਚਾਹੁੰਦੇ। ਫਿਰ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਬਾਕੀ ਸਿਆਸੀ ਪਾਰਟੀਆਂ ਦਿਹਾੜੀ ਤੇ ਲੈ ਕੇ ਆ ਰਹੇ ਨੇ ਬੰਦੇ?
ਇਹ ਤਾਂ ਦੇਖੋ ਉਹਨਾਂ ਦਾ ਹੀ, ਉਹਨਾਂ ਨੂੰ ਪਤਾ ਹੈ ਵੀ ਲੈ ਕੇ ਆ ਰਹੇ ਆ।
ਤੁਸੀਂ ਕਿਹਾ ਨਾ, ਤੁਸੀਂ ਕਿਹਾ ਕਿ ਦਿਹਾੜੀ ਦੇ ਬੰਦੇ ਆਉਂਦੇ ਨੇ। ਤੇ ਤੁਸੀਂ ਮੰਨਦੇ ਹੋ ਇਸ ਗੱਲ ਨੂੰ ਕਿ ਦਿਹਾੜੀ ਤੇ ਆਉਂਦੇ ਨੇ?
ਮੈਂ ਇਹ ਨਹੀਂ ਕਹਿ ਰਿਹਾ, ਮੇਰਾ ਕਹਿਣ ਦਾ ਮਕਸਦ ਇਹ ਨਹੀਂ ਹੈ।
ਹੋਰ ਕੀ, ਦੱਸੋ?
ਕਿ ਉਹ ਆਪਣੀ ਉੱਥੋਂ ਛੁੱਟੀ ਕਰਨਗੇ, ਜਿੱਥੇ ਆਪਣਾ
ਨਹੀਂ, ਉਹ ਤਾਂ ਕਹਿੰਦੇ ਅਸੀਂ ਤਾਂ ਪਾਰਟੀ ਦੇ ਨਾਲ ਆ, ਪਾਰਟੀ ਦਾ ਪ੍ਰਚਾਰ ਕਰਨ ਵਾਸਤੇ ਅਸੀਂ ਆਪਣੀ ਮਰਜ਼ੀ ਨਾਲ ਆਏ ਆ, ਦਿਹਾੜੀ ਤੇ ਤੁਸੀਂ ਕਹਿ ਨਹੀਂ ਸਕਦੇ।
ਕਹਿਣ ਦਾ ਮਤਲਬ ਇਹ ਹੈ ਕਿ ਜਿਵੇਂ ਉਹ ਆਪਣੀ ਦਿਹਾੜੀ ਛੱਡ ਕੇ, ਆਪਾਂ ਕੋਈ ਕੰਮ ਕਰ ਰਹੇ ਹਾਂ, ਆਪਣਾ ਕੰਮ ਛੱਡ ਕੇ ਜਾਣਗੇ ਰੈਲੀ 'ਚ, ਤੇ ਉਹ ਤਾਂ ਪਾਰਟੀ ਨੂੰ ਦੇਖਣਾ ਚਾਹੀਦਾ ਕਿ ਵੀ ਅਸੀਂ ਰੈਲੀ ਨਾ ਕਰਾਈਏ ਕਿ ਬੰਦੇ ਦੀ ਦਿਹਾੜੀ ਨਾ ਟੁੱਟੇ।
ਸੁਨੈਨਾ ਕੋਲ ਕਿਤੇ ਵਰਕਰ ਜਾਂ ਲੋਕ ਤਾਂ ਨਹੀਂ ਬਿਲਕੁਲ ਹੀ ਨਹੀਂ ਖਤਮ ਹੈ ਕਿ ਹੈ ਹੀ ਨਹੀਂ ਸਾਡੇ ਕੋਲ, ਤਾਂ ਕਰਕੇ ਅਸੀਂ ਇਹ ਜਿਹੜਾ ਰੋਡ ਸ਼ੋਅ ਨਹੀਂ ਕੱਢ ਰਹੇ?
ਨਹੀਂ, ਵਰਕਰ ਹੈਗੇ ਆ ਮੇਰੇ ਕੋਲ।
ਕਿੰਨੇ ਕੁ ਤੁਹਾਨੂੰ ਲੱਗਦਾ ਕਿ ਹੁਣ ਤੱਕ ਤੁਸੀਂ ਲੋਕਾਂ ਨੂੰ ਸਮਝਾ ਸਕੇ ਹੋ ਕਿ ਬਾਕੀ ਸਿਆਸੀ ਪਾਰਟੀ ਛੱਡ ਕੇ ਸਾਡੀ ਪਾਰਟੀ ਨਾਲ ਜੁੜੋ?
ਮੈਂ ਕਾਫੀ ਲੋਕਾਂ ਨੂੰ ਸਮਝਾਤਾ।
ਹਲਕਾ ਦੇ ਵਿੱਚ ਨਵਾਂ ਗਰਾਊਂਡ ਪੈਂਦਾ ਹੈ।
ਹਾਂਜੀ।
ਨਵੇਂ ਗਰਾਊਂਡ ਦੇ ਵਿੱਚ ਕਮੇਟੀ ਬਣਦੀ ਹੈ, ਉੱਥੇ ਕੀ ਲੱਗਿਆ ਤੁਹਾਨੂੰ ਕਿ ਮੁਸ਼ਕਲ ਕਿਹੜੀ ਹੈ?
ਉੱਥੇ ਸਭ ਤੋਂ ਬੜੀ ਮੁਸ਼ਕਿਲ ਤੇ ਇਹ ਹੈ ਕਿ ਪਹਿਲੇ ਤਾਂ ਟ੍ਰੈਫਿਕ ਤੇ ਕੋਈ ਕੰਟਰੋਲ ਨਹੀਂ ਹੈ। ਲੋਕਾਂ ਨੂੰ ਆਵਾਜਾਈ 'ਚ ਬਹੁਤ ਤੰਗੀ ਹੁੰਦੀ ਹੈ। 1 ਘੰਟਾ ਤਾਂ ਉੱਥੇ ਹੀ ਲੱਗ ਜਾਂਦਾ ਹੈ, ਕਿਉਂਕਿ ਮੈਂ ਵੀ ਉੱਥੋਂ ਆਉਂਦੀ ਜਾਂਦੀ ਹਾਂ ਕਈ ਵਾਰ। ਤੇ ਉੱਥੇ ਹੀ ਖੜੇ ਰਹਿੰਦੇ ਆ ਔਰ ਸਾਡੇ ਕੰਮ ਜਿਹੜੇ ਅਸੀਂ ਪਹਿਲਾਂ ਕਰਨੇ ਹੁੰਦੇ ਆ, ਉਹ 2 ਘੰਟੇ ਬਾਅਦ ਹੁੰਦੇ ਆ।
ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਜੋ ਕੰਮ ਅਸੀਂ 2 ਸਾਲ ਚ ਕਰਤਾ ਨਾ, ਬਾਕੀ ਪਾਰਟੀ ਨੇ 75 ਸਾਲ ਚ ਨਹੀਂ ਕੀਤਾ। ਤੁਸੀਂ ਕਿਵੇਂ ਰੀਸ ਕਰੋਗੇ ਉਹਨਾਂ ਪਾਰਟੀਆਂ ਦੀ?
ਆਮ ਆਦਮੀ ਪਾਰਟੀ ਕਹਿ ਰਹੀ ਹੈ ਵੀ 2 ਸਾਲ 'ਚ ਕੰਮ ਕਰਤਾ। ਅਗਰ ਕੀਤਾ ਹੁੰਦਾ, ਸ਼ਾਇਦ ਲੋਕ ਉਹਨਾਂ ਦੇ ਅੱਜ ਨਾਲ ਹੁੰਦੇ, ਪਰ ਇਸ ਵਾਰ ਕੋਈ ਉਹਨਾਂ ਦੇ ਨਾਲ ਖੜ ਨਹੀਂ ਰਿਹਾ।
ਪਰ ਉਹ ਕਹਿੰਦੇ ਬਿਜਲੀ ਦਾ ਬਿੱਲ ਮਾਫ ਕੀਤਾ ਅਸੀਂ, ਦੱਸੋ ਕਿਹੜੇ ਘਰ ਬਿੱਲ ਆ ਰਿਹਾ? ਅਸੀਂ ਤਾਂ ਕਿਸੇ ਦੀ ਜਾਤ ਨਹੀਂ ਪੁੱਛੀ, ਅਸੀਂ ਕਿਸੇ ਦਾ ਧਰਮ ਨਹੀਂ ਪੁੱਛਿਆ, ਅਸੀਂ ਕਿਸੇ ਦੀ ਪਾਰਟੀ ਨਹੀਂ ਪੁੱਛੀ, ਉਹਨਾਂ ਦਾ ਵੀ ਬਿੱਲ ਜਿਹੜਾ ਮਾਫ ਹੋ ਰਿਹਾ ਹੈ।
ਬਿੱਲ ਤਾਂ ਪਹਿਲਾਂ ਵੀ ਮਾਫ ਸੀਗਾ।
ਉਹ ਕਹਿੰਦੇ 600 ਯੂਨਿਟ ਨਹੀਂ ਸੀ।
600 ਨਹੀਂ ਸੀਗਾ, ਪਰ ਜਿੰਨਾ ਵੀ ਸੀਗਾ, ਥੋੜਾ ਯੂਨਿਟ ਅਗਰ ਉਹਨਾਂ ਨੇ ਮਾਫ ਵੀ ਕੀਤਾ ਹੈ, ਪਰ ਉਹ ਤਾਂ ਉਸੀ ਦੇ ਨਾਲ ਲਾਤਾ ਨਾ, ਕੀ ਫਾਇਦਾ ਹੋਇਆ?
ਕਾਂਗਰਸ ਦੇ ਵੱਡੇ ਲੀਡਰ ਬਜਿੰਦਰ ਸਿੰਗਲਾ ਚੋਣ ਮੈਦਾਨ ਦੇ ਵਿੱਚ ਨੇ ਤੁਹਾਡੇ ਨਾਲ, ਉਹਨਾਂ ਨੂੰ ਕਿਵੇਂ ਦੇਖਦੇ ਹੋ? ਉਹ ਕਹਿੰਦੇ ਕਿ ਮੈਂ ਪਹਿਲਾਂ ਵੀ, ਮੈਨੂੰ ਬਹੁਤ ਵੱਡਾ ਐਕਸਪੀਰੀਅੰਸ ਹੈ, ਮੈਂ 5 ਸਾਲ ਮੰਤਰੀ ਵੀ ਰਿਹਾ, 5 ਸਾਲ ਮੈਂ ਪਾਰਲੀਮੈਂਟ ਮੈਂਬਰ ਵੀ ਰਿਹਾ, ਕਿ ਮੇਰੇ ਕੋਲ ਜਿੰਨਾ ਐਕਸਪੀਰੀਅੰਸ ਹੈ ਓਨਾ ਕਿਸੇ ਕੋਲ ਨਹੀਂ ਹੈ। ਤੁਹਾਡੇ ਕੋਲ ਐਕਸਪੀਰੀਅੰਸ ਕੀ ਹੈ?
ਮੇਰੇ ਕੋਲ ਹੈਗਾ ਐਕਸਪੀਰੀਅੰਸ।
ਕਾਹਦਾ?
ਕਿਉਂਕਿ ਮੈਂ 5 ਸਾਲ, 5-6 ਸਾਲ ਮੈਨੂੰ ਹੋ ਗਏ ਪੋਲਿਟਿਕਸ 'ਚ।
ਚੋਣ ਲੜੀ ਤੁਸੀਂ
ਕਿਉਂਕਿ ਮੈਂ, ਤੁਸੀਂ ਜਿੱਦਾਂ ਕਿਹਾ ਸੀ ਵੀ
ਨਹੀਂ, ਉਹ ਕਹਿੰਦਾ ਐਕਸਪੀਰੀਅੰਸ ਹੈ, ਮੈਂ ਜਿੱਤਿਆ ਵੀ ਹਾਂ, ਮੈਂ ਲੋਕਾਂ ਦੇ ਮੁੱਦੇ ਵੀ ਚੁੱਕੇ ਆ ਪਾਰਲੀਮੈਂਟ ਦੇ ਵਿੱਚ। ਕਹਿੰਦੇ ਕਿ ਜਿਹੜਾ ਨਵਾਂ ਕੋਈ ਉਮੀਦਵਾਰ ਹੁੰਦਾ ਹੈ, ਉਹ ਕਿਵੇਂ ਚੁੱਕੇਗਾ ਮੁੱਦੇ? ਉਹਦਾ ਪਤਾ ਹੀ ਨਹੀਂ ਕਿ ਪਾਰਲੀਮੈਂਟ 'ਚ ਬੋਲਣਾ ਕਿਵੇਂ ਹੈ।
ਹਾਂ, ਮੈਂ ਉਹ ਵੀ ਦੱਸਦੀ ਹਾਂ ਤੁਹਾਨੂੰ। ਉਹ ਹੈ ਤਾਂ ਸੰਗਰੂਰ ਤੋਂ ਆਏ, ਉਹ ਉੱਥੇ ਜਿੱਤੇ, ਉੱਥੇ ਕੰਮ ਕਰਾਏ, ਇੱਥੇ ਦਾ ਉਹਨਾਂ ਨੂੰ ਕੀ ਪਤਾ? ਇੱਥੇ ਉਹਨਾਂ ਨੇ ਕੋਈ ਕੰਮ ਕਰਾਇਆ ਤਾਂ ਦੱਸਣ।
ਪਰ ਉਹ ਕਹਿੰਦੇ ਮੈਂ ਕਹਿੰਦਾ ਏਰੀਆ ਦਾ ਪੰਜਾਬ ਦਾ ਹੀ ਹੈ, ਮੈਂ ਪੰਜਾਬ ਦੇ ਵਿੱਚ ਹੀ ਰਹਿ ਰਿਹਾ, ਪੰਜਾਬ ਦੀ ਚੋਣ ਲੜ ਰਿਹਾ, ਮੈਂ ਕੋਈ ਬਾਹਰ ਵਿਦੇਸ਼ ਦੇ ਵਿੱਚ ਜਾ ਕੇ ਤਾਂ ਨਹੀਂ ਚੋਣ ਲੜ ਰਿਹਾ। ਇਹ ਗੱਲ ਉਹਨਾਂ ਵੱਲੋਂ ਕਹੀ ਜਾ ਰਹੀ ਹੈ।
ਉਹ ਕਹਿੰਦੇ ਪੰਜਾਬ ਦੇ ਵਿੱਚ ਹੈ, ਪਰ ਮੈਂ ਇੱਥੇ ਦੀ ਮੈਂ ਮੈਂ ਆਪਣੇ
ਐ ਤੁਸੀਂ ਵੀ ਨਹੀਂ, ਤੁਸੀਂ ਗੱਲ ਕਹੀ ਹੈ, ਤੁਸੀਂ ਗੱਲ ਕਹੀ ਹੈ ਕਿ ਸੰਗਰੂਰ ਤੋਂ ਆ ਕੇ ਅਨੰਦਪੁਰ ਸਾਹਿਬ ਲੜ ਰਹੇ ਹੈ, ਕਿ ਉਹਨੂੰ ਇਸ ਹਲਕੇ ਦਾ ਕੀ ਪਤਾ ਹੈ? ਪਰ ਤੁਸੀਂ ਸੰਗਰੂਰ ਲੜੀ ਸੀ, ਤੁਹਾਨੂੰ ਕੀ ਪਤਾ ਸੀ?
ਹਾਂ, ਮੈਂ ਮੰਨਿਆ ਮੈਂ ਲੜੀ ਸੀਗੀ, ਪਰ ਮੈਨੂੰ ਫਿਰ ਵੀ ਬਿਨਾਂ ਪਹਿਚਾਨ ਤੋਂ ਵੀ 1400-1500 ਵੋਟ ਮੈਨੂੰ ਪਈ ਸੀ, ਜਦਕਿ ਮੈਨੂੰ ਲੋਕ ਜਾਣਦੇ ਨਹੀਂ ਸੀ।
ਸੰਗਰੂਰ ਦਾ? ਉੱਥੇ ਸੰਗਰੂਰ ਦੇ ਵਿੱਚ?
ਹਾਂਜੀ।
ਫਿਰ ਤੁਸੀਂ ਕਿਉਂ ਲੜਨ ਗਏ ਸੀ ਉੱਥੇ? ਤਾਂ ਤੁਹਾਨੂੰ ਪਤਾ ਹੀ ਸਾਡਾ ਏਰੀਆ ਹੀ ਨਹੀਂ ਹੈ, ਸਾਨੂੰ ਕੀ ਪਤਾ ਸੀ ਉੱਥੇ। ਇਸ ਤਰ੍ਹਾਂ ਬਜਿੰਦਰ ਸਿੰਗਲਾ ਆ ਗਏ ਆਪਣਾ ਉੱਥੇ ਪ੍ਰਚਾਰ ਕਰਨ ਆਪਣਾ।
ਦੇਖੋ ਤਦ ਮੈਂ ਮੈਂ ਦੇਖੋ ਆਜ਼ਾਦ ਲੜਦੀ ਸੀ ਤਦ ਤਾਂ।
ਹੁਣ ਤੁਸੀਂ ਪਾਰਟੀ ਤੌਰ ਤੇ ਹੋ।
ਹਾਂਜੀ।
ਹੁਣ ਪਾਰਟੀ ਤੌਰ ਤੇ ਵੋਟ ਪਏਗੀ ਤੁਹਾਨੂੰ।
ਹਾਂਜੀ।
ਚੰਦੂ ਮਾਜਰਾ ਕਹਿ ਰਹੇ ਨੇ ਕਿ ਪਿਛਲੇ 5 ਸਾਲਾਂ ਦੇ ਵਿੱਚ ਮੈਂ ਅਨੰਦਪੁਰ ਸਾਹਿਬ ਦਾ ਬਹੁਤ ਕੁਝ ਕੀਤਾ ਹੈ, ਭਾਵੇਂ ਪ੍ਰੋਜੈਕਟ ਬਹੁਤ ਗੁਰਸਿੱਖਾਂ ਵਾਸਤੇ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਵਾਸਤੇ ਵੀ ਲੈ ਕੇ ਆਇਆ, ਮੈਂ ਕਾਫੀ ਹੋਰ ਕੰਮ ਵੀ ਕੀਤੇ ਨੇ, ਕਿ ਮੇਰੇ ਕੋਲ ਬਹੁਤ ਵੱਡਾ ਹੱਬ ਹੈ ਇੱਕ ਤਰ੍ਹਾਂ ਦੀ ਅਨੰਦਪੁਰ ਸਾਹਿਬ ਦੇ ਵਿੱਚ, ਬਹੁਤ ਵੋਟ ਬੈਂਕ ਵੀ ਹੈ। ਚੰਦੂ ਮਾਜਰੇ ਦਾ ਕਿਵੇਂ ਮੁਕਾਬਲਾ ਕਰੋਗੇ ਤੁਸੀਂ?
ਚੰਦੂ ਮਾਜਰੇ ਜੀ ਦਾ ਇਹ ਹੈ ਕਿ ਜਿਹੜੇ ਚੰਦੂ ਮਾਜਰੇ ਜੀ ਆ, ਉਹ ਪਹਿਲਾਂ ਤਾਂ ਉਹਨਾਂ ਦਾ ਬੀਜੇਪੀ ਨਾਲ ਸੀਗਾ।
ਗੱਠਜੋੜ।
ਤੇ ਹਾਂਜੀ, ਤੇ ਹੁਣ ਵੀ ਬੀਜੇਪੀ ਨਾਲ ਹੀ ਹੈ, ਤੇ ਮੈਂ ਇਸ ਲਈ ਉਹ
ਕੀ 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 ਨਹੀਂ ਨਹੀਂ, ਉਹ ਤਾਂ ਗੱਠਜੋੜ ਤਾਂ ਉਹਨਾਂ ਦਾ ਟੁੱਟਿਆ ਹੋਇਆ ਕਾਫੀ ਦੇਰ ਤੋਂ।
ਮੇਰੇ ਕੋਲ ਫੋਟੋ ਪਈ ਹੈ।
ਉਹ ਤਾਂ ਪੁਰਾਣੀ ਹੋਣੀ।
ਨਵੀਂ ਹੈ।
ਗੱਠਜੋੜ ਦੀ?
ਹਾਂਜੀ, ਨਿਤਿਨ ਗਡਕਰੀ ਨਾਲ ਖੜੇ।
ਨਹੀਂ ਨਹੀਂ, ਉਹ ਤਾਂ ਪੁਰਾਣੀ ਹੋਣੀ, ਤੁਸੀਂ ਫੇਰ ਗਲਤ ਕਰ ਰਹੇ ਹੋ।
ਨਵੀਂ।
ਉਹ ਕਹਿੰਦੇ ਅਸੀਂ ਗੱਠਜੋੜ ਸਰੇਆਮ, ਉਹ ਕਹਿ ਰਹੇ ਨੇ ਗੱਠਜੋੜ ਤੋੜਿਆ ਹੋਇਆ ਸੀ ਤਾਂ।
ਕਿੱਦਾਂ ਕਹਿ ਰਹੇ ਆ? ਕੋਈ ਉਹਨਾਂ ਨੇ ਉੱਥੇ ਆਪਣੇ ਪ੍ਰੈਸ ਕਾਨਫਰੰਸ ਕੀਤਾ?
ਹਾਂ, ਕਿ ਹੈ ਬਿਲਕੁਲ, ਕਿ ਸਾਡਾ ਹੈ ਹੀ ਨਹੀਂ ਉਹਨਾਂ ਨਾਲ ਕੋਈ ਗੱਠਜੋੜ ਨਹੀਂ।
ਕੋਈ ਰਿਟਨ ਚ ਆਇਆ?
ਕੋਈ ਰਿਟਨ ਨਹੀਂ, ਉਹਨਾਂ ਪ੍ਰੈਸ ਕਾਨਫਰੰਸ ਸਪੈਸ਼ਲ ਉਹਨਾਂ ਦੇ ਲੀਡਰ ਕਹਿ ਰਹੇ ਨੇ।
ਕਹਿਣ ਨੂੰ ਤਾਂ ਬਹੁਤ ਕੁਝ ਕਹਿੰਦੇ।
ਅੰਦਰੋਂ ਖਾਤੀ ਹੈ।
ਹਾਂਜੀ, ਲੱਗਦਾ ਮੈਨੂੰ ਹੈ।
ਉਹ ਜਿੱਤਣ ਤੋਂ ਬਾਅਦ ਗੱਠਜੋੜ ਕਰ ਸਕਦੇ ਆ?
ਕਰ ਸਕਦੇ ਆ।
ਸਮਰਥਨ ਦੇ ਸਕਦੇ ਆ?
ਦੇ ਸਕਦੇ ਆ।
ਤੁਸੀਂ ਕਿਹਨੂੰ ਸਮਰਥਨ ਦੋਗੇ?
ਮੈਂ ਤਾਂ ਕਿਸੇ ਨੂੰ ਨਹੀਂ ਦੇਣਾ।
ਤੇ ਤੁਸੀਂ ਐਮਪੀ ਬਣ ਕੇ ਕਿਸੇ ਨੂੰ ਤਾਂ ਹੁਣ ਮੰਨ ਲਓ ਪਾਰਲੀਮੈਂਟ ਦੇ ਵਿੱਚ ਮੰਨ ਲਓ ਦੋ ਪਾਰਟੀਆਂ ਵੱਡੀਆਂ ਨੇ, ਕਾਂਗਰਸ ਹੈ ਜਾਂ ਫਿਰ ਭਾਜਪਾ ਹੈ, ਦੋਨਾਂ ਵਿੱਚੋਂ ਇੱਕ ਦਾ ਪ੍ਰਧਾਨ ਮੰਤਰੀ ਬਣਨਾ ਹੈ।
ਹਾਂਜੀ।
ਕਿਸ ਨੂੰ ਸਮਰਥਨ ਦੋਗੇ?
ਸਮਾਂ ਦੱਸੂਗਾ।
ਪਿਛਲੇ ਪਾਰਲੀਮੈਂਟ ਮੈਂਬਰ ਇਸ ਜਗ੍ਹਾ ਤੋਂ ਕਾਂਗਰਸ ਦੇ ਮਨੀਸ਼ ਤਿਵਾੜੀ ਸੀ। ਉਹ ਕਹਿੰਦੇ ਕਿ ਜਿੰਨਾ ਕੰਮ ਅਸੀਂ ਕਰਤਾ, ਇੰਨਾ ਕਿਸੇ ਨੇ ਹੋਰ ਨਹੀਂ ਕੀਤਾ ਪਾਰਲੀਮੈਂਟ ਮੈਂਬਰ ਨੇ, ਕਿਉਂਕਿ 1500-1600 ਪਿੰਡਾਂ ਦੇ ਵਿੱਚੋਂ ਕਹਿੰਦੇ ਕਿ 1100-1200 ਪਿੰਡਾਂ ਦੇ ਵਿੱਚੋਂ ਹੁਣ ਤੱਕ ਮੈਂ ਘੁੰਮ ਚੁੱਕਾ, 25 ਕਰੋੜ ਰੁਪਇਆ ਫੰਡ ਜਿਹੜਾ ਐਮਪੀ ਨੂੰ ਮਿਲਦਾ ਹੈ, ਉਹ ਜਿਹੜੇ ਉਹਨਾਂ ਦੇ ਵਿੱਚ ਵੰਡਿਆ, ਲੋਕਾਂ ਦੇ ਵਿੱਚ ਵਿਕਾਸ ਨੂੰ ਲੈ ਕੇ ਵੰਡਿਆ, ਵਿਕਾਸ ਕਾਰਜ ਕੀਤੇ ਨੇ। ਤੁਸੀਂ ਕਹਿ ਰਹੇ ਕਾਂਗਰਸ ਨੇ ਕੰਮ ਹੀ ਕੋਈ ਨਹੀਂ ਕੀਤਾ।
ਪਹਿਲਾਂ ਤਾਂ ਤੁਸੀਂ ਕਹਿੰਦੇ ਵੀ ਉਹਨਾਂ ਨੇ ਕੰਮ ਕੀਤਾ ਹੈ, ਵੀ ਫੰਡ ਵੰਡਿਆ ਹੈ, ਵੀ ਕੰਮ ਕਰਾਓ 1600 ਪਿੰਡਾਂ 'ਚ। ਪਹਿਲੇ ਜੈਂਤੀ ਮਾਜਰੀ ਵਾਲੇ ਪਿੰਡ 'ਚ ਆ ਜਾਓ, ਪੁਲ ਅੱਜ ਤੱਕ ਨਹੀਂ ਬਣਿਆ ਉਹ ਸ਼ਿਵ ਮੰਦਿਰ ਕੋਲ। ਅੱਛਾ। ਜਿਹੜੇ ਉਹ ਅੱਗੇ ਜਾਣ ਵਾਲੇ ਆ, ਬੁੜਾ ਕਸੋਲੀ ਜਾਂਦੇ ਆ, ਹਾਂਜੀ। ਉਹਨਾਂ ਨੂੰ ਜਦੋਂ ਬਰਸਾਤ ਨਾਲ ਨਦੀ ਭਰ ਜਾਂਦੀ ਆ, ਉੱਥੇ ਹੀ ਸੌਣਾ ਪੈਂਦਾ। ਕਿਉਂਕਿ ਮੈਂ ਖੁਦ ਵੀ ਗਈ ਹਾਂ, ਜਦੋਂ ਮੈਂ ਵਾਪਿਸ ਮੁੜੀ ਹਾਂ।
ਕੋਈ ਤੁਸੀਂ ਦੇਖਿਆ, ਤੁਸੀਂ ਗਰਾਊਂਡ ਤੇ ਦੇਖਿਆ ਜਾ ਕੇ ਇਹ?
ਹਾਂਜੀ, ਮੈਂ ਦੇਖਿਆ। ਤੇ ਉਹ ਪੰਜ ਪਿੰਡ ਸਾਰੀ ਪਾਰਟੀਆਂ ਦਾ ਵਿਰੋਧ ਕਰ ਰਹੇ ਆ।
ਬਾਈਕਾਟ ਕੀਤਾ ਉਹਨਾਂ ਨੇ ਤਾਂ, ਤੁਹਾਡਾ ਵੀ ਬਾਈਕਾਟ ਕੀਤਾ ਉਹ ਤਾਂ। ਉਹ ਕਹਿੰਦੇ ਕੋਈ ਸਿਆਸੀ ਪਾਰਟੀ ਆ ਹੀ ਨਹੀਂ ਸਕਦੀ ਸਾਡੇ ਕੋਲ ਤਾਂ।
ਨਹੀਂ, ਮੇਰਾ ਬਾਈਕਾਟ ਨਹੀਂ ਕੀਤਾ, ਸਗੋਂ ਮੈਂ ਖੁਦ ਜਾ ਕੇ ਉਹਨਾਂ ਨੂੰ ਸਮਝਾਉਂਗੀ।
ਤੁਸੀਂ ਜਾਓਗੇ?
ਜ਼ਮੀਨਾਂ ਦੇ ਮਸਲੇ।
ਤੁਸੀਂ ਉਹਨਾਂ ਪੰਜ ਪਿੰਡਾਂ ਜਾਓਗੇ ਜਿਨ੍ਹਾਂ ਨੇ ਬਾਈਕਾਟ ਕੀਤਾ ਹੈ ਸਿਆਸੀ ਪਾਰਟੀਆਂ ਦਾ?
ਹਾਂਜੀ, ਜਾਊਂਗੀ ਮੈਂ।
ਤੁਹਾਨੂੰ ਲੱਗਦਾ ਤੁਹਾਡੇ ਕਹਿਣ ਤੋਂ ਮੰਨਣਗੇ ਉਹ?
ਹਾਂਜੀ, ਮੰਨਣਗੇ।
ਉਹ ਕਿਵੇਂ? ਤੁਸੀਂ ਕੀ ਸਮਝਾਓਗੇ, ਦੱਸੋ?
ਮੈਂ ਸਮਝਾਉਂਗੀ ਵੀ ਮੈਂ ਨਵੀਂ ਪਾਰਟੀ ਤੋਂ ਖੜੀ ਹੋਈ ਹਾਂ, ਭਾਰਤੀ ਰਾਸ਼ਟਰੀ ਦਲ ਪਾਰਟੀ ਤੋਂ। ਤੇ ਮੈਂ ਇਹ ਸਮਝਾਉਂਗੀ ਵੀ ਜਿਹੜੇ ਕੰਮ ਤੁਹਾਡੇ ਰੁਕੇ ਹੋਏ ਆ, ਉਹ ਪਾਰਲੀਮੈਂਟ 'ਚ ਨਹੀਂ ਲੈ ਕੇ ਗਏ ਨਾ। ਅਗਰ ਤੁਹਾਨੂੰ ਫੰਡ ਨਹੀਂ ਦਿੱਤਾ, ਤਾਂ ਹੀ ਤੁਹਾਡਾ ਪੁਲ ਨਹੀਂ ਬਣਿਆ। ਤੁਸੀਂ ਇਸ ਲਈ ਉਹਨਾਂ ਦਾ ਬਾਈਕਾਟ ਹੋਇਆ। ਤੇ ਉਹ ਜਦੋਂ ਉੱਪਰ ਜਾਣਗੇ, ਮੈਂ ਉੱਥੇ ਕਹੂੰਗੀ ਜਾ ਕੇ, ਤੁਹਾਡਾ ਜਦ ਮੁੱਦਾ ਉੱਥੇ ਚੱਕਿਆ ਹੀ ਨਹੀਂ ਤਾਂ ਕੰਮ ਕਿੱਦਾਂ ਹੋਏਗਾ?
ਉਹਨਾਂ ਦਾ ਬਹੁਤ ਵੱਡਾ ਮਸਲਾ ਹੈ ਜੀ, ਜ਼ਮੀਨਾਂ ਦਾ ਮਸਲਾ ਹੈ, ਉਹਨਾਂ ਦੇ ਪੁਲਾਂ ਦਾ ਮਸਲਾ ਹੈ, ਨਾਬਾਰਡ ਤੋਂ ਪੈਸੇ ਪਾਸ ਹੋਣੇ ਨੇ ਪੁਲਾਂ ਦੇ। ਪਾਰਲੀਮੈਂਟ ਦੇ ਵਿੱਚ ਆਵਾਜ਼ ਚੁੱਕਣੀ ਪੈਂਦੀ ਹੈ, ਪਾਰਲੀਮੈਂਟ ਦੇ ਵਿੱਚ ਦੱਸਣਾ ਪੈਂਦਾ ਕਿ ਲੋਕ ਕਿੰਨੀ ਮੁਸ਼ਕਲਾਂ ਦੇ ਨਾਲ ਜੂਝ ਰਹੇ ਨੇ। ਇਹ ਲੱਗਦਾ ਤੁਹਾਨੂੰ ਪਾਰਲੀਮੈਂਟ ਦੇ ਵਿੱਚ ਜਾ ਕੇ ਤੁਸੀਂ ਇਹ ਆਵਾਜ਼ ਚੁੱਕ ਪਾਓਗੇ?
ਹਾਂਜੀ, ਮੈਂ ਚੁੱਕ ਪਾਉਂਗੀ ਆਵਾਜ਼।
ਇਹ ਵਾਅਦਾ ਕਰਦੇ ਹੋ ਲੋਕਾਂ ਨੂੰ ਨਾ?
ਵਾਅਦਾ ਕਰਦੀ ਹਾਂ। ਜਿਹੜੇ ਪਹਿਲਾਂ ਸੀਗੇ ਉਰੇ ਤੇ ਉਹ ਪਾਰਲੀਮੈਂਟ 'ਚ ਜਾਂਦੇ ਆ, ਚੁੱਪਚਾਪ ਸੁਣ ਕੇ ਆ ਜਾਂਦੇ ਆ। ਮੈਂ ਪਰ ਆਵਾਜ਼ ਚੱਕਾਂਗੀ। ਮੈਂ ਇਸੇ ਲਈ ਚੋਣ ਲੜ ਰਹੀ ਹਾਂ ਕਿ ਜਿਹੜੇ ਮਸਲੇ ਆ ਲੋਕਾਂ ਦੇ, ਉਹ ਮੈਂ ਹੱਲ ਕਰ ਸਕਾਂ।
ਪਹਿਲੀ ਤਰੀਕ ਨੂੰ, 1 ਜੂਨ ਨੂੰ ਵੋਟਾਂ ਪੈਣੀਆਂ ਨੇ। ਕਿੰਨਾ ਕੁ ਤੁਹਾਨੂੰ ਲੱਗਦਾ ਕਿ ਅਨੰਦਪੁਰ ਸਾਹਿਬ ਹਲਕੇ ਤੋਂ 20 ਲੱਖ ਵੋਟਰ ਨੇ, 20 ਲੱਖ ਵੋਟਰਾਂ ਦੇ ਵਿੱਚੋਂ ਕਿੰਨੀ ਕੁ ਵੋਟ ਜਿਹੜੀ ਸੁਨੈਨਾ ਨੂੰ ਮਿਲ ਸਕਦੀ?
ਮੈਂ ਤਾਂ ਦੇਖੋ ਜਿੱਤਣ ਵੱਲ ਹੀ ਜਾ ਰਹੀ ਹਾਂ।
ਜਿੱਤ ਵੱਲ ਤੁਹਾਡੀ ਮਕਸਦ ਹੈ।
ਹਾਂਜੀ। ਤੇ ਜਿੱਤਣ ਲਈ ਵੋਟ ਤਾਂ ਜਿੰਨੀ ਵੱਧ ਤੋਂ ਵੱਧ ਪਏਗੀ, ਮੈਨੂੰ ਉਮੀਦ ਹੈ।
ਉਮੀਦ ਹੈ?
ਹਾਂਜੀ।
ਪੈ ਸਕਦੀ ਹੈ?
ਪੈ ਸਕਦੀ ਹੈ।
ਤਾਂ ਲੋਕਾਂ ਜਿਹੜੇ ਦੇਖ ਰਹੇ ਨੇ, ਉਹਨਾਂ ਨੂੰ ਕੀ ਅਪੀਲ ਕਰੋਗੇ ਤੇ ਕੀ ਸਮਝ ਕੇ ਤੁਹਾਨੂੰ ਵੋਟ ਪਾਉਣ?
ਹਾਂਜੀ, ਮੈਂ ਉਹਨਾਂ ਨੂੰ ਅਪੀਲ ਕਰਾਂਗੀ ਕਿ ਮੈਂ ਸੁਨੈਨਾ, ਤੁਹਾਡੀ ਬੇਟੀ, ਤੁਹਾਡੀ ਧੀ ਹੈ, ਮੈਨੂੰ ਆਪਣੀ ਇੱਕ ਇੱਕ ਵੋਟ, ਕੀਮਤੀ ਵੋਟ ਮੈਨੂੰ ਪਾ ਕੇ ਅਨੰਦਪੁਰ ਸਾਹਿਬ ਹਲਕੇ ਤੋਂ ਐਮਪੀ ਬਣਾਉਣ ਅਤੇ ਮੈਨੂੰ ਪਾਰਲੀਮੈਂਟ ਤੱਕ ਲੈ ਕੇ ਜਾਣ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਜਿਹੜੇ ਉਮੀਦਵਾਰ ਨੇ, ਆਪਣੇ ਤੌਰ ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਇਲਾਕੇ ਦਾ ਬਹੁਤ ਕੁਝ ਸਵਾਰਨ ਦਾ ਮੇਰਾ ਮਕਸਦ ਹੈ, ਡ੍ਰੀਮ ਲੈ ਕੇ ਚੱਲ ਰਹੇ ਨੇ। ਤਾਂ ਇਹਨਾਂ ਵੱਲੋਂ ਦੱਸਿਆ ਗਿਆ ਕਿ ਅਗਰ ਲੋਕ ਜਿਤਾਉਂਦੇ ਨੇ ਤਾਂ ਪਾਰਲੀਮੈਂਟ ਦੇ ਵਿੱਚ ਸਭ ਤੋਂ ਪਹਿਲਾਂ ਜੋ ਮਹਿਲਾਵਾਂ ਦੀ ਸੁਰੱਖਿਆ ਨੂੰ ਲੈ ਕੇ ਜਾਂ ਫਿਰ ਇਲਾਕੇ ਦੇ ਵਿੱਚ ਜਿਹੜੇ ਰੁਕੇ ਹੋਏ ਕੰਮ ਨੇ, ਪੁਰਾਣੀ ਸਿਆਸੀ ਪਾਰਟੀਆਂ ਨੇ ਹੁਣ ਤੱਕ ਨਹੀਂ ਕੀਤੇ, ਉਹਨਾਂ ਕੰਮਾਂ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਆਵਾਜ਼ ਚੁੱਕਾਂਗੇ। ਪਰ ਦੇਖਦੇ ਕਿ ਜਿਸ ਤਰੀਕੇ ਨਾਲ ਬਾਕੀ ਸਿਆਸੀ ਪਾਰਟੀਆਂ ਦਾਅਵੇ ਕਰ ਰਹੀਆਂ ਨੇ, ਇਸ ਨੂੰ ਲੈ ਕੇ ਇਹਨਾਂ ਦੀ ਪਾਰਟੀ ਵੱਲੋਂ ਜੋ ਇਹਨਾਂ ਨੂੰ ਉਮੀਦਵਾਰ ਬਣਾਇਆ ਹੈ, ਉਹਦੇ ਵਿੱਚ ਕਿੰਨੇ ਕੁ ਲੋਕ ਫਤਵਾ ਦਿੰਦੇ ਨੇ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਕਿਤੇ ਨਾ ਕਿਤੇ ਕੋਈ ਵੀ ਉਮੀਦਵਾਰ ਹੁੰਦਾ ਹੈ ਤਾਂ ਵੱਡੀ ਵੱਡੀ ਪਾਰਟੀਆਂ ਨੂੰ ਵਖਤ ਜ਼ਰੂਰ ਪਾ ਦਿੰਦਾ ਹੈ, ਕਿਉਂਕਿ ਉਹਨਾਂ ਨੂੰ ਡਰ ਇੱਕ ਮਹਿਸੂਸ ਜ਼ਰੂਰ ਕਰਦਾ ਹੈ ਕਿ ਵੋਟਰ ਕਾਫੀ ਜਿਹੜੇ ਆਜ਼ਾਦ ਉਮੀਦਵਾਰ ਜਾਂ ਫਿਰ ਇਸ ਤਰੀਕੇ ਦੇ ਛੋਟੀ ਪਾਰਟੀਆਂ ਨਾਲ ਜ਼ਰੂਰ ਜੁੜਦੇ ਨੇ। ਤਾਂ ਦੇਖਦੇ ਕਿ ਆਉਣ ਵਾਲੇ ਦਿਨਾਂ ਵਿੱਚ ਹੁਣ ਜਿੱਤਦਾ ਕੌਣ ਹੈ, ਹਾਰਦਾ ਕੌਣ ਹੈ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਧੰਨਵਾਦ।